ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਤੁਹਾਨੂੰ ਆਹ ਸਰ੍ਹੋਂ ਬਾਰੇ, ਸਰ੍ਹੋਂ ਦੀ ਵੀਡੀਓ ਲੈ ਕੇ ਆ ਰਹੇ ਹਾਂ। ਆਹ ਦੇਖੋ, ਇਹ ਸਰ੍ਹੋਂ ਦੇਖਣ ਨੂੰ ਜਮਾਂ ਅਸਲੀ ਸਰ੍ਹੋਂ ਲੱਗਦੀ ਆ, ਪਰ ਇਹ ਆਪਣੀ ਅੱਖਾਂ ਦਾ ਭੁਲੇਖਾ। ਇਹ ਹੈਗੀ ਸਾਰੀ ਸਾਰੀ ਸਰ੍ਹੋਂ ਨਕਲੀ। ਕਿਵੇਂ ਗੱਡੀਆਂ ਕੰਟੇਨਰ ਭਰ ਭਰ ਕੇ ਆਏ ਸੀ, ਇਹ ਸਾਰੇ ਕੈਮੀਕਲਾਂ ਨਾਲ ਤਿਆਰ ਕੀਤੀ ਹੋਈ ਸਰ੍ਹੋਂ ਸੀ। ਇਹ ਤੁਹਾਨੂੰ ਬਕਾਇਦਾ ਸਾਰੀ ਵੀਡੀਓ ਡਿਟੇਲ ਨਾਲ ਚੈੱਕ ਕਰਵਾਈ ਜਾਊਗੀ, ਕਿਵੇਂ ਇਹ ਨਕਲੀ ਸੀ, ਕਿਵੇਂ ਇਹਨਾਂ ਦਾ ਪਰਦਾ ਫਾਸ਼ ਕਰਿਆ। ਗੱਡੀ ਨੰਬਰ ਵੀ ਦਿਖਾਉਣਗੇ ਬਕਾਇਦਾ, ਗੁਜਰਾਤ ਦੀ ਗੱਡੀ ਆ, GJ। ਆ ਦੇਖੋ, ਇਹਨਾਂ ਨੇ ਆਹ ਡੋਂਗੇ 'ਚ ਸਰ੍ਹੋਂ ਪਾ ਕੇ ਆਹ ਪਾਣੀ ਪਾ ਲਿਆ ਤੇ ਵੀਰ ਆਹ ਹੱਥ ਦੀ ਮਦਦ ਨਾਲ ਇਹਨੂੰ ਘੋਲ ਰਿਹਾ। ਦੇਖੋ, ਪਾਣੀ ਦਾ ਰੰਗ ਕਿੱਦਾਂ ਦਾ ਹੋ ਗਿਆ। ਨਹੀਂ, ਆਪਣੀ ਇੱਦਾਂ ਸਰ੍ਹੋਂ ਕਦੇ ਵੀ ਘੁਲਦੀ ਨਹੀਂ ਹੁੰਦੀ। ਤੁਸੀਂ ਚਾਹੇ ਘਰੇ ਚੈੱਕ ਕਰ ਲਿਓ, ਘਰੇ ਆਪਣੇ ਸਰ੍ਹੋਂ ਹੋਊਗੀ ਥੋੜ੍ਹੀ ਬਹੁਤੀ, ਬਾਜ਼ਾਰੋਂ ਵੀ ਲੈ ਕੇ ਨਾ ਚੈੱਕ ਕਰ ਲਿਓ। ਬਾਜ਼ਾਰੋਂ ਕਦੇ ਵੀ ਤੁਸੀਂ ਲਓਗੇ ਨਾ, ਇਹ ਸਰ੍ਹੋਂ ਚੈੱਕ ਕਰਕੇ ਲਿਆ ਕਰੋ। ਕੋਈ ਵੀ ਚੀਜ਼, ਕੋਈ ਵੀ ਪ੍ਰੋਡਕਟ ਆ ਦੋਸਤੋ, ਚੈੱਕ ਕਰਕੇ ਲਿਆ ਕਰੋ ਹਮੇਸ਼ਾ। ਆਹ ਦੇਖੋ, ਪਾਣੀ ਪੂਰਾ ਗੰਧਲਾ ਹੋ ਗਿਆ। ਇਹ ਗੰਧਲਾ ਤਾਂ ਹੋ ਗਿਆ ਕਿਉਂਕਿ ਸਰ੍ਹੋਂ ਸਾਰੀ ਸਾਰੀ ਘੁਲ ਗਈ। 60 ਤੋਂ 70% ਇਹ ਸਰ੍ਹੋਂ ਘੁਲ ਗਈ, ਨਕਲੀ ਸੀ, ਘੁਲਣਾ ਹੀ ਸੀ। ਇਹੀ ਆਪਣੇ ਘਰਾਂ ਦੇ ਵਿੱਚ ਜਾਂਦਾ, ਇਹਨਾਂ ਤੋਂ ਹੀ ਬਿਮਾਰੀਆਂ ਪੈਦਾ ਹੁੰਦੀਆਂ ਨੇ, ਕੈਂਸਰ ਵਰਗਾ ਭਿਆਨਕ ਬਿਮਾਰੀਆਂ, ਜਿਨ੍ਹਾਂ ਦਾ ਨਾਂ ਸੁਣ ਕੇ ਹੀ ਰੂਹ ਤੱਕ ਕੰਬ ਜਾਂਦੀ ਆ। ਮੇਰੀ ਇਹ ਸਲਾਹ ਹੈਗੀ ਦੋਸਤੋ, ਤੁਸੀਂ ਕੋਈ ਵੀ ਚੀਜ਼ ਲੈਂਦੇ ਆ ਬਾਜ਼ਾਰ ਦੇ ਵਿੱਚੋਂ, ਪੂਰੀ ਦੇਖ ਪੜਤਾਲ ਜਾਂਚ ਕਰਕੇ ਲਿਆ ਕਰੋ, ਆਪਦੀ ਗੌਰ ਰੱਖਿਆ ਕਰੋ। ਆਹ GJ ਕਿੱਥੋਂ ਦਾ ਨੰਬਰ ਹੈ ਇਹ ਮੈਨੂੰ ਪਤਾ ਨਹੀਂ ਹੈਗਾ। ਪੂਰੀ ਪੜਤਾਲ ਕਰਕੇ ਲਿਆ ਕਰੋ। ਵੀਡੀਓ ਵਧੀਆ ਲੱਗੀ ਤਾਂ।